ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique and cooking channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਅੱਜ ਆਪਾਂ ਦਿਖਾਵਾਂਗੇ ਜੀ ਤੁਹਾਨੂੰ stich ਕੀਤੇ ਹੋਏ ਸੂਟ, ਆਪਾਂ ਜਿਹੜੇ ਤਿਆਰ ਕੀਤੇ ਹੋਏ ਨੇ ਸੂਟ। ਚਲੋ ਜੀ,
ਆਹ ਦੇਖੋ ਜੀ, ਆਪਾਂ ਨੇ ਨੀਲੇ ਰੰਗ ਦਾ ਸੂਟ ਰੈਡੀ ਕੀਤਾ ਹੈ। ਇਹ ਖਾਦੀ ਸਿਲਕ ਹੈਗੀ ਜੀ, ਲਾਈਨਿੰਗ ਲਾ ਕੇ ਦੇਖੋ ਕਿੰਨਾ ਭਾਰੀ ਹੈ, ਬਹੁਤ ਹੈਵੀ ਕਢਾਈ ਹੈ ਜੀ। ਇਸੇ ਤਰ੍ਹਾਂ ਬਾਹਾਂ ਤੇ ਕੀਤੀ ਹੋਈ ਹੈ। ਇੱਕ ਆਪਾਂ ਨੇ ਇਹ ਸੂਟ ਤਿਆਰ ਕੀਤਾ ਹੈਗਾ। ਦੂਜਾ ਸੂਟ ਆਪਾਂ ਨੇ ਆਹ ਵਾਲਾ ਕੀਤਾ ਜੀ ਸਿਮਰ 'ਚ, ਇਹ ਵੀ ਆਪਾਂ ਲਾਈਨਿੰਗ ਲਾਈ ਹੈ ਜੀ। ਬਹੁਤ ਪਿਆਰਾ ਕਲਰ ਹੈ। ਕਟਿੰਗ ਤੁਸੀਂ ਦੇਖੀ ਹੋਣੀ, ਰੈਡੀ ਹੋ ਗਿਆ ਜੀ। ਦੇਖੋ,
ਹੁਣ ਜੀ ਵਿਆਹਾਂ ਦਾ ਸੀਜ਼ਨ ਹੈ, ਇਸ ਕਰਕੇ ਆਪਾਂ ਨੂੰ ਸੂਟਾਂ stich ਕੀਤੇ ਹੋਏ ਨੇ ਸੂਟ ਜੀ, ਉਹ ਦਿਖਾਉਂਦੇ ਆਪਾਂ ਵਿਆਹਾਂ ਕਰਕੇ ਜੀ।
ਆਹ ਦੇਖੋ ਜੀ, ਸਲਵਾਰ ਬਣ ਗਈ ਇਸ ਤਰ੍ਹਾਂ।
ਹੁਣ
ਠੀਕ ਹੈ ਜੀ, ਇਹ ਹੋ ਗਿਆ। ਇੱਕ ਆਪਾਂ ਨੇ ਕੁੜਤਾ ਪਜਾਮਾ ਰੈਡੀ ਕੀਤਾ। ਦੇਖੋ,
ਹਜੇ ਜਿਹੜੇ ਦੇ ਕੁੜਤੇ ਪਜਾਮੇ ਰੈਡੀ ਹੋਏ ਜੀ, ਕਾਜ ਬਟਨ ਰਹਿੰਦੇ ਨੇ ਕਰਨ ਵਾਲੇ, ਉਹ stich ਕਰਤਾ ਸੀ ਜੀ ਆਪਾਂ ਨੇ।
ਠੀਕ ਹੈ ਜੀ। ਦੂਜਾ ਜ਼ਿਆਦਾ ਸੂਟ ਹੋ ਰਹੇ ਨੇ ਜੀ, ਟਾਈਮ ਲੱਗਦਾ ਨਹੀਂ ਹੈਗਾ। ਸਟਿਚਿੰਗ ਕਰਦੇ ਵੀ ਵਿਖਾ ਦਈਏ। ਆਪਣੇ ਕੋਲੇ ਕੁਝ ਸੂਟ ਆਹ ਪਿਓਰ ਤੇ ਹੈ ਜੀ ਕਢਾਈ,
ਇਹ ਵੀ stich ਕਰਨ ਵਾਲਾ ਜੀ,
ਇਹ stich ਕਰਨ ਵਾਲਾ ਜੀ। ਦੇਖੋ,
ਲਾਈਨਿੰਗ ਵਾਲਾ ਸੂਟ ਹੈ ਜੀ ਇਹ।
ਲਾਈਨਿੰਗ ਵਾਲਾ ਸੂਟ ਹੈ ਜੀ। ਆਹ ਦੇਖੋ, ਆਹ ਇਹਦੀ ਲਾਈਨਿੰਗ ਧੋ ਕੇ ਸਮਾਰ ਕੇ ਰੈਡੀ ਕੀਤੀ ਪਈ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰਾਂਗੇ, ਤੁਹਾਨੂੰ ਸ਼ਾਰਟ ਵੀਡੀਓ 'ਚ ਮਿਲੂਗੀ। ਇੱਕ ਸੂਟ ਆਪਣਾ ਆਹ ਹੈ ਜੀ। ਆਹ ਦੇਖੋ ਜੀ, ਬਹੁਤ ਪਿਆਰਾ ਕਲਰ ਹੈ। ਆਹ ਦੇਖੋ ਜੀ, ਇਹ ਵੀ ਸਟਿਚਿੰਗ ਕਰਨਾ ਹੈ ਜੀ। ਇਹ ਦੇਖੋ ਜੀ, ਪਤਾ ਨਹੀਂ ਕੌਣ ਸਾ ਕੱਪੜਾ ਇਹਦਾ ਪਤਾ ਜਿਹਾ ਨਹੀਂ ਲੱਗ ਰਿਹਾ ਜੀ। ਆਹ ਦੇਖੋ ਜੀ, ਆਹ ਇਹਦੀ ਲਾਈਨਿੰਗ ਹੈ ਜੀ, ਇਹ ਵੀ ਆਪਾਂ ਨੇ ਧੋਤੀ।
ਕਲਰ ਬਹੁਤ ਪਿਆਰਾ ਜੀ ਪਰ ਇਹਦਾ ਵਾਸ਼ ਕੇ ਰੱਖੇ ਹੈ ਜੀ ਆਪਾਂ ਨੇ।
ਇੱਕ ਸੂਟ ਆਹ ਵਾਲਾ ਹੈ ਜੀ, ਕਮੀਜ਼ ਇਹਦੀ ਤਰਪਾਈ ਕਰਨ ਵਾਸਤੇ ਆਪਾਂ ਨੇ ਦਿੱਤੀ ਹੋਈ ਹੈਗੀ। ਆਹ ਦੇਖੋ,
ਇਹ ਵੀ ਸਿਮਰ 'ਚ ਹੈ ਜੀ।
ਬਹੁਤ ਸੋਹਣਾ ਕਲਰ ਹੈ ਜੀ।
ਇਹ ਕੱਪੜੇ ਦਾ ਵੀ ਬਹੁਤ ਰਿਵਾਜ ਹੋ ਰਿਹਾ ਜਿਹੜਾ ਸਿਮਰ 'ਚ ਕੱਪੜਾ ਜੀ, ਇਹਦਾ ਕੱਪੜੇ ਦਾ ਬਹੁਤ ਰਿਵਾਜ ਹੋ ਰਿਹਾ ਜੀ। ਭਾਵੇਂ ਦੀ ਕੋਈ ਲਾਈਨਿੰਗ ਲਿਆ ਕੇ ਸਮਿਆਉਂਦਾ, ਕੋਈ ਐਂ stich ਕਰਵਾ ਲੈਂਦੇ ਵੀ ਲਾਈਨਿੰਗ ਤੋਂ ਬਿਨਾਂ ਵੀ। ਹਾਂ ਦੇਖੋ ਜੀ, ਸੂਟ stich ਕੀਤੇ ਹੋਏ ਨੇ, ਕੁਛ ਕੁ ਰਹਿੰਦੇ ਨੇ, ਕੁਛ ਕਰ ਰੱਖੇ ਨੇ ਕੁੜਤੇ ਪਜਾਮੇ ਨੇ ਜੀ।
ਹੁਣ ਵਿਆਹਾਂ ਦੇ ਜ਼ੋਰ ਹੋ ਰਹੇ ਨੇ ਜੀ, ਇਸ ਕਰਕੇ ਬਿਜੀ ਚੱਲ ਰਿਹਾ ਥੋੜ੍ਹਾ ਜਿਹਾ, ਵੀਡੀਓ ਇੰਨੀਆਂ ਪੈਂਦੀਆਂ ਨਹੀਂ ਹੈਗੀਆਂ। ਚੱਲ ਆਪਾਂ ਸਿਲਾਈ ਕੀਤੇ ਹੋਏ ਦਿਖਾ ਦਿੰਦੇ ਹੈਗੇ ਕੱਪੜੇ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Bye bye.